ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਗੱਲ ਕਰਾਂਗੇ ਕਿ ਕੀ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਪੰਥ ਪ੍ਰਵਾਨਿਤ ਹੋਣਗੇ? ਸੋ ਕੀ ਇਸ ਤੇ ਹੁਣ ਕਾਰਵਾਈ ਸ਼ੁਰੂ ਹੋ ਚੁੱਕੀ ਹੈ? ਔਰ ਇਹਦੇ ਨਾਲ ਇਹ ਵੀ ਗੱਲ ਕਰਾਂਗੇ ਕਿ ਕੀ ਨਵ ਨਿਯੁਕਤ ਜਥੇਦਾਰ ਟੇਕ ਸਿੰਘ ਧਨੌਲਾ, ਜਿਨ੍ਹਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਗਿਆ ਸੀ, ਕਿ ਉਹਨਾਂ ਦੀ ਨਿਯੁਕਤੀ ਹਾਲ ਦੀ ਘੜੀ ਰੁਕ ਗਈ ਹੈ? ਕਿਉਂ? ਕਿਉਂਕਿ ਅਜੇ ਤੱਕ ਉਹਨਾਂ ਦੀ ਪਗੜੀ ਦੀ ਰਸਮ ਪੂਰੀ ਨਹੀਂ ਹੋਈ। ਔਰ ਇਹਦੇ ਨਾਲ ਇਹ ਵੀ ਗੱਲ ਕਰਾਂਗੇ ਕਿ ਕੀ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਪੱਕੇ ਤੌਰ ਤੇ ਜਥੇਦਾਰ ਲਗਾਏ ਜਾਣੇ ਨੇ, ਕੀ ਉਹਨਾਂ ਦੀ ਜਿਹੜੀ ਨਿਯੁਕਤੀ ਹੋਏਗੀ ਉਹ ਸਰਬ ਤੇ ਪੰਥ ਪ੍ਰਵਾਨਿਤ ਹੋਏਗੀ? ਸੋ ਦਰਸ਼ਕੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਐਲਾਨ ਕਰ ਦਿੱਤਾ ਹੈ ਔਰ ਇਸ ਸੰਬੰਧੀ ਇੱਕ ਮਤਾ ਜਿਹੜੀ ਕੱਲ 28 ਮਾਰਚ ਨੂੰ ਮੀਟਿੰਗ ਹੋਣ ਜਾ ਰਹੀ ਹੈ, SGPC ਦਾ ਇਜਲਾਸ ਹੋਣ ਜਾ ਰਿਹਾ ਹੈ। ਵੈਸੇ ਤਾਂ ਬਜਟ ਇਜਲਾਸ ਹੈ, ਪਰ ਉਸ ਇਜਲਾਸ ਦੇ ਵਿੱਚ ਇੱਕ ਮਤਾ ਲਿਆਂਦਾ ਜਾਣਾ ਔਰ ਕਿਹਾ ਜਾ ਰਿਹਾ ਹੈ ਕਿ ਬਜਟ ਦੇ ਨਾਲੋਂ ਜਿਹੜੀ ਵੱਡੀ ਚਰਚਾ ਹੈ ਉਹ ਉਸ ਮਤੇ ਦੀ ਹੋਏਗੀ। ਉਹ ਮਤੇ 'ਚ ਹੋਏਗਾ ਕੀ? ਸੋ ਉਹ ਮਤਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਲਿਆਂਦਾ ਗਿਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਐਲਾਨ ਕਰ ਦਿੱਤਾ। ਕਿਉਂ? ਕਿਉਂਕਿ ਉਹ ਪਹਿਲਾਂ, ਦਰਸ਼ਕੋ, ਜੇ ਆਪਾਂ ਕੁਝ ਦੇਰ ਪਿੱਛੇ ਜਾਈਏ ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ ਸਨ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਆਖਿਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਮਨਾ ਲਿਆ ਸੀ। ਤਾਂ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਵਾਪਸੀ ਹੋਈ ਹੈ, ਕੀ ਉਹ ਇਸੇ ਸ਼ਰਤ ਤੇ ਹੋਈ ਹੈ ਕਿ ਹੁਣ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਸਰਬ ਤੇ ਪੰਥ ਪ੍ਰਵਾਨਿਤ ਹੋਏਗੀ? ਉਹਨਾਂ ਦੀ ਨਿਯੁਕਤੀ ਲਈ ਤੇ ਉਹਨਾਂ ਦੀ ਸੇਵਾ ਮੁਕਤੀ ਲਈ ਨਿਯਮ ਬਣਾਏ ਜਾਣਗੇ? ਕਿ ਹੁਣ ਇਹਨਾਂ ਨਿਯਮਾਂ ਦੇ ਲਈ ਸਮੁੱਚੇ SGPC ਤੇ ਨਾਲ ਅੰਤਰਿਮ ਕਮੇਟੀ ਰਾਜੀ ਹੋ ਗਈ ਹੈ? ਸੋ ਇਸ ਤੇ ਇੱਕ ਵੱਡਾ ਸਵਾਲ ਹੈ। ਕਿਉਂ? ਕਿਉਂਕਿ ਇਸ ਤੋਂ ਪਹਿਲਾਂ ਜਿਸ ਵੀ ਸਿੰਘ ਸਾਹਿਬਾਨ ਨੇ ਵਿਧੀ ਵਿਧਾਨ ਦੀ ਗੱਲ ਕੀਤੀ, ਨਿਯਮਾਂ ਦੀ ਗੱਲ ਕੀਤੀ, ਉਹਨਾਂ ਨੂੰ ਹਟਾ ਦਿੱਤਾ ਗਿਆ। ਪਰ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੁਦ ਇਹ ਮਤਾ ਲਿਆ ਰਹੇ ਆ। ਸੋ ਇਹ ਮਤਾ SGPC ਦੇ ਜਿਹੜਾ ਬਜਟ ਇਜਲਾਸ 28 ਮਾਰਚ ਨੂੰ ਯਾਨੀ ਕਿ ਭਲਕੇ 12 ਵਜੇ ਜਿਹੜਾ ਸ਼ੁਰੂ ਹੋਣਾ, ਉਸ ਬਜਟ ਇਜਲਾਸ ਦੇ ਵਿੱਚ ਲਿਆਂਦਾ ਜਾਏਗਾ। ਸੋ ਇੱਕ ਵਿਸ਼ੇਸ਼ ਜਿਹੜਾ ਮਤਾ ਹੋਏਗਾ, ਇਸ ਵਿਸ਼ੇਸ਼ ਮਤੇ ਦੇ ਰਾਹੀਂ ਜਿਹੜੇ ਵਿਰੋਧੀ ਹੈ, ਖਾਸ ਕਰਕੇ ਉਹਨਾਂ ਨੂੰ ਸੰਤੁਸ਼ਟ ਕਰਨ ਦੀ ਗੱਲ ਵੀ ਕੀਤੀ ਜਾ ਰਹੀ ਹੈ। ਕਿਉਂ? ਕਿਉਂਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹਦੇ 'ਚ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ 'ਚ ਕਾਫੀ ਟਕਸਾਲ ਜਿਹਦੇ ਵਿੱਚ ਉਹਨਾਂ ਦੇ ਆਗੂ ਨੇ, ਕਾਫੀ ਨੁਮਾਇੰਦੇ ਨੇ, ਉਹ ਵੀ ਇਸ ਦਾ ਵਿਰੋਧ ਕਰ ਰਹੇ ਆ। ਦਿੱਲੀ ਕਮੇਟੀ ਵੀ ਵਿਰੋਧ ਕਰ ਰਹੀ ਹੈ। ਸੋ ਕੀ ਹੁਣ ਜਿਹੜਾ ਇਹ ਵਿਸ਼ੇਸ਼ ਇੱਕ ਮਤਾ ਲਿਆਂਦਾ ਜਾ ਰਿਹਾ, ਖਾਸ ਕਰਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ, ਕਿ ਉਸ ਮਤੇ ਦੇ ਨਾਲ ਵਿਰੋਧੀ ਸ਼ਾਂਤ ਹੋਣਗੇ? ਇਹ ਵੀ ਇੱਕ ਵੱਡਾ ਸਵਾਲ ਹੈ ਕਿ ਇਹ ਮਤਾ ਜਿਹੜਾ ਹੈਗਾ, ਇਸ ਮਤੇ ਦੀ ਚਰਚਾ ਹੋਏਗੀ। ਬਜਟ ਇਜਲਾਸ ਦੀ ਉਨੀ ਚਰਚਾ ਨਹੀਂ ਜਿੰਨੀ ਇਸ ਮਤੇ ਦੀ ਕਿਹਾ ਜਾ ਰਿਹਾ। ਇਹ ਇੱਕ ਅਹਿਮ ਮਤਾ ਹੋਏਗਾ। ਸੋ ਦਰਸ਼ਕੋ, ਇਹ ਵੱਡੀ ਗੱਲ ਹੋਏਗੀ, ਇੱਕ ਅਹਿਮ ਰਹੇਗਾ ਕਿ ਪਹਿਲੀ ਵਾਰ SGPC ਦੇ ਬਜਟ ਇਜਲਾਸ ਦੇ ਵਿੱਚ ਇੱਕ ਅਜਿਹਾ ਮਤਾ ਲਿਆਂਦਾ ਜਾ ਰਿਹਾ ਜਿਸ ਮਤੇ ਦੇ ਹਾਮੀਆਂ ਨੂੰ ਹੁਣ ਤੱਕ ਆਊਟ ਕੀਤਾ ਜਾ ਰਿਹਾ, ਪਰ ਅੱਜ ਉਹ ਮਤਾ ਹੁਣ ਲਿਆਉਣ ਦੀ ਜਿਹੜੀ ਗੱਲ ਉਹ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਜਿਹੜੇ ਸਿੰਘ ਸਾਹਿਬਾਨ ਹੋਣਗੇ, ਜਥੇਦਾਰ ਹੋਣਗੇ, ਉਹ ਸਰਬ ਤੇ ਪੰਥ ਪ੍ਰਵਾਨਿਤ ਹੋਣਗੇ। ਇਹ ਮਤਾ ਜਿਹੜਾ ਹੈਗਾ ਉਹਦੀ ਗਵਾਹੀ ਭਰਦਾ ਹੈ ਕਿ ਇਸ ਮਤੇ ਦੇ ਰਾਹੀਂ ਹੁਣ ਮਤੇ 'ਚ ਹੋਏਗਾ ਕੀ, ਮਤੇ ਦੇ ਵਿੱਚ ਸਹਿਮਤੀ ਕਿਤੇ ਬਣੇਗੀ, ਇਹ ਅਜੇ ਕੱਲ ਜਦੋਂ ਮਤਾ ਲਿਆਂਦਾ ਜਾਏਗਾ, ਮਤੇ ਵਿੱਚ ਕਿਹੜੀਆਂ-ਕਿਹੜੀਆਂ ਸ਼ਰਤਾਂ ਹੋਣਗੀਆਂ, ਕਿਹੜੇ-ਕਿਹੜੇ ਨਿਯਮ ਹੋਣਗੇ, ਇਹ ਅਜੇ ਮਤੇ ਤੇ ਉਸ ਤੋਂ ਬਾਅਦ ਹੀ ਕਿਹਾ ਜਾ ਸਕੇਗਾ। ਸੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੋਸ਼ਿਸ਼ ਕਰ ਰਹੇ ਨੇ ਕਿ ਪੰਥਕ ਏਕਤਾ ਹੋਵੇ। ਉਹਨਾਂ ਨੇ ਕਾਫੀ ਚਾਰਾਜੋਈ ਕੀਤੀ ਹੈ। ਸੋ ਚਾਰਾਜੋਈ ਦੇ ਸੰਦਰਭ ਦੇ ਵਿੱਚ ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਸੀ ਕਿ ਪੰਥਕ ਏਕਤਾ, ਕਿਉਂਕਿ ਪਹਿਲਾਂ ਉਹਨੇ ਮੀਟਿੰਗਾਂ ਕੀਤੀਆਂ ਤੇ ਜਦੋਂ ਮੀਟਿੰਗਾਂ ਦੌਰਾਨ ਉਹਨਾਂ ਨੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਲਗਾਏ ਗਏ ਸੀਗੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨਾਲ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੀਟਿੰਗ 'ਚ ਨਹੀਂ ਆਏ, ਉਹਨਾਂ ਨੂੰ ਬੁਲਾਇਆ ਵੀ ਗਿਆ। ਆਖਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਤੇ ਹੁਣ ਜਦੋਂ ਵਾਪਸੀ ਆਏ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਉਹਨਾਂ ਨੇ ਸ਼ਰਤ ਰੱਖੀ ਹੋਏਗੀ ਕਿ ਮੇਰੀ ਵਾਪਸੀ ਤਦ ਹੋਏਗੀ ਜੇਕਰ ਸਰਬ ਤੇ ਪੰਥ ਪ੍ਰਵਾਨਿਤ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਹੋਵੇ, ਇੱਕ ਮਤ ਹੋਵੇ, ਇੱਕ ਰਾਏ ਅਨੁਸਾਰ ਹੋਵੇ। ਇਹ ਵੱਡਾ ਮੁੱਦਾ ਹੋਏਗਾ, ਇਸ ਕਰਕੇ ਮਤਾ ਜਿਹੜਾ ਇਹ ਲਿਆਂਦਾ ਜਾਏਗਾ। ਸੋ ਦਰਸ਼ਕੋ, ਇਸ ਜਿਹੜਾ ਮਤਾ ਜਿਹੜਾ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਤੇ ਉਹਨਾਂ ਦੀ ਜਿਹੜੀ ਉਸ ਤੋਂ ਬਾਅਦ ਸੇਵਾ ਮੁਕਤੀ ਲਈ ਲਿਆਂਦਾ ਜਾ ਰਿਹਾ, ਉਹਦੇ 'ਚ ਸਿੰਘ ਸਾਹਿਬਾਨ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ ਤੇ ਨਿਯਮ, ਇਹ ਸਾਰਾ ਕੁਝ ਉਹਦੇ ਵਿੱਚ ਦਰਸਾਇਆ ਜਾਏਗਾ। ਸੋ ਕੀ ਉਹਦੇ 'ਚ ਹੁਣ ਸਹਿਮਤੀ ਕਿਹੜੀ ਬਣੇਗੀ? ਕੀ ਵਿਰੋਧੀ ਧਿਰਾਂ ਉਸ ਤੇ ਸਹਿਮਤੀ ਪ੍ਰਗਟਾਉਣਗੀਆਂ? ਕੀ ਵਿਰੋਧੀ ਧਿਰਾਂ ਉਹਦੇ ਤੇ ਇਹ ਗੱਲ ਮੰਨਣਗੀਆਂ ਕਿ ਹਾਂ ਵਾਕਈ ਇਹਦੇ ਉੱਪਰ ਅਸੀਂ ਸਹਿਮਤ ਹਾਂ ਔਰ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮਤਾ ਲਿਆ ਰਿਹਾ? ਤਾਂ ਦੇਖੀ ਗੱਲ ਤਾਂ ਗੱਲ ਇਹ ਹੋਏਗੀ ਦਰਸ਼ਕੋ ਕਿ ਕੀ ਸ਼ਾਇਦ ਉਸ ਤੋਂ ਪਹਿਲੇ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ ਕਿ ਨਹੀਂ ਹੋਈ। ਸੋ ਅੰਤਰਿਮ ਕਮੇਟੀ ਨੇ 10 ਫਰਵਰੀ ਨੂੰ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਵਿਵਾਦ ਆ ਉਹ ਚੱਲ ਰਿਹਾ। ਉਸ ਤੋਂ ਬਾਅਦ 7 ਮਾਰਚ ਨੂੰ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਸਿੰਘ ਸਾਹਿਬਾਨ ਵਜੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਨਿਯੁਕਤੀ ਕੀਤੀ। ਇਹਦੇ ਨਾਲ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ ਉਹਨਾਂ ਦੇ ਸਿੰਘ ਸਾਹਿਬਾਨ ਵਜੋਂ ਨਿਯੁਕਤੀ ਹੈ ਜਿਹੜੀ ਉਹ ਟੇਕ ਸਿੰਘ ਧਨੌਲਾ ਦੀ ਕੀਤੀ। ਉਹਨਾਂ ਤੇ ਵੀ ਇੱਕ ਵਿਵਾਦ ਹੋਇਆ ਕਿ ਜਥੇਦਾਰ ਟੇਕ ਸਿੰਘ ਧਨੌਲਾ ਉਹ ਸ਼ਖਸ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਰਨਾਲਾ ਜ਼ਿਲ੍ਹਾ ਦੇ ਪ੍ਰਧਾਨ ਰਹੇ ਨੇ, ਅਕਾਲੀ ਦਲ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਨੇ, ਪਰ ਅੱਜ ਤੱਕ ਉਹਨਾਂ ਦੀ ਜਿਹੜੀ ਜਥੇਦਾਰ ਦੀ ਨਿਯੁਕਤੀ ਤੋਂ ਬਾਅਦ ਉਹਨਾਂ ਦੀ ਪਗੜੀ ਦੀ ਰਸਮ ਨਹੀਂ ਹੋ ਸਕੀ। ਸੋ ਦਰਸ਼ਕੋ, ਇੱਕ ਵੱਡਾ ਸਵਾਲ ਹੈ ਕਿ ਕੀ ਜਥੇਦਾਰ ਟੇਕ ਸਿੰਘ ਧਨੌਲਾ ਦੀ ਜਿਹੜੀ ਪਗੜੀ ਦੀ ਰਸਮ ਹੈ ਕਿ ਉਹ ਨੇਪਰੇ ਚੜ੍ਹ ਸਕੇਗੀ? ਕਿ ਉਹਨਾਂ ਦੀ ਜਗ੍ਹਾ ਦੇ ਉੱਪਰ ਕਿਸੇ ਹੋਰ ਸ਼ਖਸੀਅਤ ਨੂੰ ਜਥੇਦਾਰ ਵਜੋਂ ਨਿਯੁਕਤ ਤਾਂ ਨਹੀਂ ਕਰ ਦਿੱਤਾ ਜਾਏਗਾ? ਕੀ ਉਹਨਾਂ ਦੀ ਨਿਯੁਕਤੀ ਰੱਦ ਤਾਂ ਨਹੀਂ ਕਰ ਦਿੱਤੀ ਜਾਏਗੀ? ਇਹ ਵੀ ਇੱਕ ਦਰਸ਼ਕੋ ਵੱਡਾ ਸਵਾਲ ਹੈ। ਕਿਉਂ? ਕਿਉਂਕਿ ਕੱਲ ਜੋ ਨਿਯਮ ਤੇ ਸ਼ਰਤਾਂ ਜੋ ਕੱਲ SGPC ਦੇ ਜਨਰਲ ਇਜਲਾਸ ਵਿੱਚ ਰੱਖੀਆਂ ਜਾਣਗੀਆਂ, ਇੱਕ ਮਤਾ ਲਿਆਂਦਾ ਜਾਏਗਾ ਵਿਸ਼ੇਸ਼, ਉਸ ਮਤੇ ਦੇ ਵਿੱਚ ਕਿ ਉਹਨਾਂ ਦੇ ਨਿਯੁਕਤੀ ਨੂੰ ਰੱਦ ਤਾਂ ਨਹੀਂ ਕਰ ਦਿੱਤਾ ਜਾਏਗਾ। ਔਰ ਇੱਕ ਵੱਡੀ ਗੱਲ ਹੋਰ, ਤਖਤ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੇ ਜਿਹੜੇ ਸਿੰਘ ਸਾਹਿਬਾਨ ਦੀ ਜਿਹੜੀ ਪੱਕੇ ਤੌਰ ਤੇ ਨਿਯੁਕਤੀ ਹੈ, ਕਿਉਂਕਿ ਹਾਲ ਦੀ ਘੜੀ ਕਾਰਜਕਾਰੀ ਜਥੇਦਾਰ ਵਜੋਂ ਕੰਮ ਕਰ ਰਹੇ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਕਿ ਉਹਨਾਂ ਦੀ ਥਾਂ ਤੇ ਜਿਹੜੀ ਪੱਕੇ ਤੌਰ ਤੇ ਨਿਯੁਕਤੀ ਹੋਏਗੀ ਕਿ ਉਹ ਵੀ ਇਸ ਨਵੇਂ ਮਤੇ ਦੇ ਆਧਾਰ ਤੇ ਹੋਏਗੀ ਕਿ ਉਹਨਾਂ ਦੀ ਨਿਯੁਕਤੀ ਉਹਨਾਂ ਨੂੰ ਸਿਰਫ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਤੇ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਹੈ ਉਹ ਨਵੇਂ ਵਿਸ਼ੇਸ਼ ਮਤੇ ਅਨੁਸਾਰ ਹੋਏਗੀ। ਔਰ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਦੀ ਨਿਯੁਕਤੀ ਵੀ ਇਸ ਮਤੇ ਮੁਤਾਬਕ ਹੀ ਕੀਤੀ ਜਾਏਗੀ। ਇਹ ਤਾਂ ਅਜੇ ਸਮਾਂ ਦੱਸੇਗਾ, ਪਰ ਇੱਕ ਗੱਲ ਜ਼ਰੂਰ ਹੈ ਕਿ ਪੰਥ ਤੇ ਸਰਬ ਪ੍ਰਵਾਨਿਤ ਸਿੰਘ ਸਾਹਿਬਾਨਾਂ ਦੇ ਲਈ ਜਿਹੜੇ ਵਿਸ਼ੇਸ਼ ਮਤੇ ਤੇ ਚਰਚਾ ਜਿਹੜੀ ਸ਼ੁਰੂ ਹੋ ਗਈ ਹੈ, ਵੱਡਾ ਕਦਮ ਹੈ, ਵੱਡੀ ਪਹਿਲ ਕਦਮੀ ਹੈ। ਸੋ ਇਹ ਚੰਗਾ ਹੁੰਦਾ ਜੇਕਰ ਇਹ ਕਾਫੀ ਦੇਰ ਪਹਿਲਾਂ ਹੋ ਜਾਂਦੀ ਤਾਂ ਸ਼ਾਇਦ ਇੰਨਾ ਵੱਡਾ ਵਿਵਾਦ ਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਲਈ, ਸੁਖਬੀਰ ਸਿੰਘ ਬਾਦਲ ਲਈ, ਖਾਸ ਕਰਕੇ ਜਦੋਂ ਆਪਾਂ ਕਹਿ ਰਹੇ ਹਾਂ ਕਿ ਗਲੇ ਦੀ ਹੱਡੀ ਬਣਦਾ ਜਾ ਰਿਹਾ। ਸੋ ਜੇਕਰ ਇਹ ਮਤੇ ਪਹਿਲਾਂ ਆਉਂਦੇ, ਇਸ ਤੇ ਪਹਿਲਾਂ ਸਹਿਮਤੀ ਬਣਦੀ, ਤਾਂ ਸ਼ਾਇਦ ਅਜਿਹਾ ਨਾ ਹੁੰਦਾ। ਸੋ ਦਰਸ਼ਕੋ, ਹੁਣ ਗੱਲ ਇਹ ਹੈ ਕਿ ਜਿਹੜਾ ਕੱਲ ਵਿਸ਼ੇਸ਼ ਜਨਰਲ ਇਜਲਾਸ ਹੋ ਰਿਹਾ, ਬਜਟ ਇਜਲਾਸ SGPC ਦਾ, ਉਸ ਤੋਂ ਪਹਿਲਾਂ SGPC ਦੇ 40 ਦੇ ਕਰੀਬ ਜਿਹੜੇ ਮੈਂਬਰ ਹੈ ਉਹ ਵੀ ਬਾਗੀ ਹੁੰਦੇ ਨਜ਼ਰ ਆ ਰਹੇ ਆ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਇੱਕ ਮਤੇ ਦੇ ਉੱਪਰ ਦਸਤਖਤ ਕੀਤੇ ਨੇ। ਉਹ ਮਤਾ ਵਿਰੋਧੀਆਂ ਵੱਲੋਂ ਤਿਆਰ ਕੀਤਾ ਗਿਆ ਸੀ। ਸੋ ਗੱਲ ਇਹ ਹੈ ਕਿ ਮੰਗ ਉਹਦੇ 'ਚ ਵੀ ਇਹੀ ਹੈ ਕਿ ਇੱਕ ਵਿਸ਼ੇਸ਼ ਮਤਾ ਲਿਆਂਦਾ ਜਾਵੇ। ਸੋ 40 ਦੇ ਮੈਂਬਰ, ਉਹਨਾਂ ਨੂੰ ਕੀ ਬਾਗੀ ਕਿਹਾ ਜਾਵੇ ਜਾਂ ਉਹਨਾਂ ਨੂੰ ਇਹ ਕਹਿ ਲਿਆ ਜਾਵੇ ਕਿ ਉਹ ਇਸ ਮਤੇ ਦੇ ਨਾਲ ਮੀਟਿੰਗ ਤੋਂ ਪਹਿਲਾਂ ਹੀ ਸਹਿਮਤੀ ਪ੍ਰਗਟਾ ਗਏ ਨੇ? ਜੇਕਰ ਵਾਕਈ 40 ਦੇ ਕਰੀਬ ਮੈਂਬਰ ਮੀਟਿੰਗ ਜਾਂ ਜਨਰਲ ਇਜਲਾਸ ਤੋਂ ਪਹਿਲਾਂ ਹੀ, ਚਰਚਾ ਤੋਂ ਪਹਿਲਾਂ ਹੀ ਸਹਿਮਤੀ ਪ੍ਰਗਟਾ ਗਏ ਨੇ, ਤਾਂ ਫਿਰ ਇਹ ਗੱਲ ਮੰਨੀ ਜਾਵੇ ਕਿ ਹੁਣ ਇਸ ਮਤੇ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਸੋ SGPC ਮੈਂਬਰਾਂ ਨੇ ਤਾਂ ਸਹਿਮਤੀ ਪ੍ਰਗਟਾ ਦਿੱਤੀ, 40 ਦੇ ਕਰੀਬ ਮੈਂਬਰਾਂ ਨੇ ਦਸਤਖਤ ਕਰ ਦਿੱਤੇ, ਪਰ ਕੀ ਵਿਰੋਧੀ ਧਿਰ ਜਿਹੜੀ ਇਸ ਦਾ ਵਿਰੋਧ ਕਰ ਰਹੀ ਹੈ ਜਨਰਲ ਇਜਲਾਸ ਦਾ, ਉਹਦੇ 'ਚ ਜਥੇਦਾਰ ਹਰਨਾਮ ਸਿੰਘ ਧੁੰਮਾ, ਜਥੇਦਾਰ ਬਾਬਾ ਬਲਵੀਰ ਸਿੰਘ ਸਮੇਤ ਦਿੱਲੀ ਕਮੇਟੀ, ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸਮੇਤ ਜਿਹੜੀਆਂ ਸਿੱਖ ਸ਼ਖਸੀਅਤਾਂ ਵਿਰੋਧ ਕਰ ਰਹੀਆਂ ਨੇ, ਕਿ ਉਹ ਇਸ ਮਤੇ ਦੇ ਨਾਲ ਸਹਿਮਤ ਹੋਣਗੀਆਂ ਜਾਂ ਉਹਨਾਂ ਦੇ ਲਈ ਕੋਈ ਮਤੇ ਦੇ ਵਿੱਚ ਕੋਈ ਸੋਧ ਹੋਏਗੀ ਜਾਂ ਉਹਨਾਂ ਦੇ ਮੁਤਾਬਕ ਕੋਈ ਮਤਾ ਨਵਾਂ ਲਿਖਿਆ ਜਾਏਗਾ ਜਾਂ ਉਹਨਾਂ ਨੂੰ ਇਹ ਪ੍ਰਵਾਨ ਹੋਏਗਾ ਕਿ ਠੀਕ ਹੈ, ਜੋ ਮਤਾ ਲਿਆਂਦਾ ਗਿਆ ਉਹ ਅੱਛਾ ਹੈ, ਚੰਗਾ ਪਹਿਲ ਕਦਮੀ ਆ। ਸੋ ਦਰਸ਼ਕੋ, ਹੁਣ ਗੱਲ ਇਹ ਹੈ ਕਿ ਜਿਹੜਾ ਕੱਲ ਵਿਰੋਧ ਹੋਣਾ ਹੈ, ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਕਿ ਵਿਰੋਧੀਆਂ ਵੱਲੋਂ ਜਿਹੜੀ ਵਿਰੋਧੀ ਧਿਰ ਹੈ, ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਏਗੀ ਤੇ ਉਸ ਤੋਂ ਬਾਅਦ ਵਾਹਿਗੁਰੂ ਦਾ ਜਾਪ ਹੋਏਗਾ, ਸ਼ਾਂਤੀਪੂਰਵਕ ਪ੍ਰਦਰਸ਼ਨ ਹੋਏਗਾ। ਪਰ ਜਿਹੜੀ ਕੱਲ ਇੱਕ ਨਵੀਂ ਗੱਲ ਸਾਹਮਣੇ ਆਈ ਹੈ, ਜਥੇਦਾਰ ਸੰਤ ਬਲਜੀਤ ਸਿੰਘ ਦਾਦੂਵਾਲ ਨੇ ਆਪਣੇ ਸੋਸ਼ਲ ਪੇਜ ਤੇ ਉਹਨਾਂ ਨੇ ਪਾਈ ਹੈ ਕਿ ਗੋਲਡਨ ਗੇਟ ਤੋਂ ਮਾਰਚ ਸ਼ੁਰੂ ਕੀਤਾ ਜਾਏਗਾ।
ਹੁਣ ਗੋਲਡਨ ਗੇਟ ਹੈ ਜਿਹੜਾ, ਉੱਥੋਂ ਦਰਬਾਰ ਸਾਹਿਬ ਲਗਭਗ 3 ਤੋਂ 4 ਕਿਲੋਮੀਟਰ ਤੋਂ ਵੀ ਵੱਧ ਜਿਹੜੀ ਉਹਦੀ ਦੂਰੀ ਹੈ। ਕੀ ਇਹ ਮਾਰਚ ਪੈਦਲ ਹੋਏਗਾ ਜਾਂ ਫਿਰ ਕਿ ਸਮੁੱਚਾ ਜਿਹੜਾ ਵਿਰੋਧੀ ਧੜੇ ਨਾਲ ਸੰਬੰਧਿਤ ਸਿੱਖ ਪੰਥ ਹੈ ਜਿਹੜਾ ਉੱਥੇ ਇਕੱਠਾ ਹੋਏਗਾ? ਕੀ ਇਹ ਮਾਰਚ ਗੱਡੀਆਂ ਨਾਲ ਹੋਏਗਾ ਜਾਂ ਫਿਰ ਸਿਰੇ ਪਹੁੰਚਾਇਆ ਜਾਏਗਾ ਕਿ ਰਸਤੇ 'ਚ ਰੋਕਿਆ ਜਾਏਗਾ? ਸੋ ਆਪਾਂ ਪਹਿਲਾਂ ਸੁਣਦੇ ਹਾਂ ਕਿ ਸੰਤ ਬਲਜੀਤ ਸਿੰਘ ਦਾਦੂਵਾਲ ਨੇ ਕੱਲ ਕਿਹਾ ਕੀ ਹੈ।
ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਅੰਦਰ ਜਦੋਂ ਤੋਂ ਬਾਦਲ ਪਰਿਵਾਰ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਦੇ ਉੱਤੇ ਅਮਰਵੇਲ ਬਣ ਕੇ ਛਾਇਆ, ਸਿੱਖੀ ਦੇ ਬੂਟੇ ਦਾ ਸੰਸਥਾਵਾਂ ਦਾ ਬਹੁਤ ਨੁਕਸਾਨ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦਾ ਨੁਕਸਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਭੂ ਸੱਤਾ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸਨਮਾਨ 'ਚ ਬਹੁਤ ਵੱਡਾ ਫਰਕ ਜਿਹੜਾ ਉਹ ਪਿਆ। ਇਹ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਹਾਸ਼ੀਏ ਤੇ ਚਲੇ ਗਈਆਂ, ਨਿਘਾਰ ਦੀ ਹੱਦ ਤੱਕ ਚਲੇ ਗਈਆਂ। ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਵਿੱਚ ਜਾਂ ਤਾਂ ਸੱਤਾ 'ਚ ਹੁੰਦਾ ਸੀ, ਨਹੀਂ ਤਾਂ ਵਿਰੋਧੀ ਧਿਰ ਵਿੱਚ ਹੁੰਦਾ ਸੀ। ਅੱਜ ਉਹਦੇ ਜੋ ਹਾਲਾਤ ਇੱਕ ਦੋ ਸੀਟਾਂ ਤੱਕ ਸਿਮਟ ਕੇ ਰਹਿ ਗਏ ਆ ਔਰ ਜਿਸ ਤਰੀਕੇ ਦੇ ਨਾਲ ਬਾਦਲ ਪਰਿਵਾਰ ਦੀਆਂ ਮਨਮਾਨੀਆਂ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਖੱਖੜੀਆਂ ਕਰੇਲੇ ਹੋ ਗਿਆ, ਉਹ ਤੁਹਾਡੇ ਸਾਹਮਣੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਪਿਛਲੇ ਸਮਾਂ 'ਚ ਜਿਸ ਤਰ੍ਹਾਂ ਮਤੇ ਪਾਸ ਕੀਤੇ, ਪਹਿਲਾਂ ਸੌਦਾ ਸਾਧ ਦਾ ਮਾਫੀਨਾਮਾ ਜਿਹੜਾ ਪੰਥ ਦੇ ਦਬਾਅ ਅੱਗੇ ਰੱਦ ਕਰਨਾ ਪਿਆ ਸੀ, ਔਰ ਜਿਸ ਤਰ੍ਹਾਂ ਗੁਰੂ ਕੀ ਗੋਲਕ ਦਾ 90 ਲੱਖ ਤੋਂ ਵੱਧ ਰੁਪਈਆ ਸੌਦਾ ਸਾਧ ਦੇ ਮਾਫੀਨਾਮੇ ਤੇ ਇਸ਼ਤਿਹਾਰਾਂ ਦੇ ਉੱਤੇ ਖਰਚ ਕੀਤਾ ਸੀ, ਟੀਵੀ ਚੈਨਲਾਂ ਤੇ ਅਖਬਾਰਾਂ ਤੇ, ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੋਂ ਗੁਰੂ ਦੀ ਗੋਲਕ ਦੇ ਵਿੱਚ ਮੁੜ ਭਰਵਾਇਆ ਗਿਆ, ਇਹ ਤੁਹਾਡੇ ਸਾਹਮਣੇ ਆ ਸਾਰਾ। ਅੱਜ ਜਿਹੜੇ ਪੰਥ ਦੇ ਹਾਲਾਤ ਆ ਬੜੇ ਚਿੰਤਾਜਨਕ ਬਣੇ ਹੋਏ ਆ। ਇਹਨਾਂ ਹਾਲਾਤਾਂ ਦੇ ਅੰਦਰ ਤੁਸੀਂ ਦੇਖਿਆ ਕਿ ਬਾਦਲ ਦਲ, ਬਾਦਲ ਪਰਿਵਾਰ ਦੀਆਂ ਮਨਮਾਨੀਆਂ ਨੂੰ ਵੇਖਦਿਆਂ ਬਹੁਤ ਸਾਰੇ ਅਕਾਲੀ ਲੀਡਰ ਜਿਹੜੇ ਉਹਨਾਂ ਨੂੰ ਛੱਡ ਕੇ ਜਾ ਚੁੱਕੇ ਆ। ਬਹੁਤ ਸਾਰੇ ਸੰਤ ਮਹਾਂਪੁਰਖ, ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ ਬਾਦਲ ਦਲ ਨੂੰ ਛੱਡ ਕੇ ਪਾਸੇ ਜਾ ਚੁੱਕੀਆਂ। ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਨ ਸਨਮਾਨ ਨੂੰ ਬਹਾਲ ਕਰਨ ਵਾਸਤੇ, ਜਥੇਦਾਰ ਸਾਹਿਬਾਨਾਂ ਦੇ, ਸ਼੍ਰੋਮਣੀ ਕਮੇਟੀ ਦੇ ਮਾਨ ਸਨਮਾਨ ਨੂੰ ਬਹਾਲ ਕਰਨ ਵਾਸਤੇ ਜੋ 14 ਮਾਰਚ ਤਖਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਵੱਲੋਂ ਆਪਣੇ ਸਥਾਨ ਤੇ ਪੰਥਕ ਇਕੱਠ ਸੱਦਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਸੰਤ ਮਹਾਂਪੁਰਸ਼ਾਂ, ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਮੂਲੀਅਤ ਕੀਤੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸ਼ਮੂਲੀਅਤ ਕੀਤੀ। ਉੱਥੇ ਜੋ ਮਤੇ ਪਾਸ ਕੀਤੇ ਗਏ, ਉਹਨਾਂ ਮਤਿਆਂ ਨੂੰ ਇੰਪਲੀਮੈਂਟ ਕਰਨ ਵਾਸਤੇ 28 ਤਰੀਕ ਨੂੰ, 28 ਮਾਰਚ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੋ ਰਿਹਾ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਸ ਬਜਟ ਇਜਲਾਸ ਦੇ ਵਿੱਚ ਜਿਹੜੇ ਮੈਂਬਰ ਸਾਹਿਬਾਨਾਂ ਨੇ ਉੱਥੇ ਸ਼ਾਮਲ ਹੋਣਾ, ਉਹਨਾਂ ਨੂੰ ਇਸ ਗੱਲ ਦਾ ਹੋਕਾ ਦੇਣ ਵਾਸਤੇ ਕਿ ਉਹ ਜੋ ਪਿਛਲੇ ਸਮੇਂ ਐਗਜ਼ੈਕਟਿਵ ਨੇ ਮਤੇ ਪਾਸ ਕੀਤੇ, ਉਹਨੂੰ ਰੱਦ ਕੀਤਾ ਜਾਵੇ, ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦਾ, ਉਹਨਾਂ ਦੇ ਅਧਿਕਾਰ ਖੇਤਰ ਦਾ, ਉਹਨਾਂ ਦੀ ਉਪਜੀਵਿਕਾ ਦਾ ਔਰ ਉਹਨਾਂ ਦੀ ਸੇਵਾ ਮੁਕਤੀ ਦਾ ਵਿਧੀ ਵਿਧਾਨ ਬਣਾਇਆ ਜਾਵੇ। ਇਹਦੇ ਵਾਸਤੇ ਇੱਕ ਵੱਡਾ ਇਕੱਠ ਜਿਹੜਾ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਵੱਲੋਂ ਸੱਦਾ ਦਿੱਤਾ ਗਿਆ ਕਿ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ 28 ਮਾਰਚ ਨੂੰ ਸਵੇਰੇ 11 ਵਜੇ ਉੱਥੇ ਸਭ ਨੇ ਇਕੱਤਰ ਹੋਣਾ ਤੇ 11 ਵਜੇ ਉੱਥੋਂ ਪੈਦਲ ਚਾਲਾ ਮਾਰਨਾ ਸ੍ਰੀ ਹਰਮੰਦਰ ਸਾਹਿਬ ਵਾਲੇ ਪਾਸੇ ਨੂੰ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ। ਉੱਥੇ ਜਾ ਕੇ ਸ਼ਾਂਤਮਈ ਤਰੀਕੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਮੈਂਬਰ ਸਾਹਿਬਾਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣਾ ਕਿ ਉਹ ਇਸ ਜੋ ਮਤੇ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਗਲਤ ਪਾਏ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਅਗਾਂਹ ਜਥੇਦਾਰ ਸਾਹਿਬਾਨਾਂ ਦਾ ਵਿਧੀ ਵਿਧਾਨ ਜਿਹੜਾ ਬਣਾਇਆ ਜਾਵੇ, ਔਰ ਵਿਧੀ ਵਿਧਾਨ ਵੀ ਸਾਰੇ ਪੰਥ ਦੀ ਸਹਿਮਤੀ ਨਾਲ, ਪੰਥ ਦੀਆਂ ਸੰਸਥਾਵਾਂ ਜਿਹੜੀਆਂ ਇਲੈਕਟਡ ਸੰਸਥਾਵਾਂ ਨੇ ਔਰ ਜਿਹੜੀਆਂ ਸੰਪਰਦਾਵਾਂ, ਟਕਸਾਲਾਂ, ਸਭ ਦੀ ਸਹਿਮਤੀ ਦੇ ਨਾਲ ਵਿਧੀ ਵਿਧਾਨ ਜਿਹੜਾ ਬਣਾਇਆ ਜਾਵੇ। ਸੋ ਮੈਂ ਆਪਣੇ ਵੱਲੋਂ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸੰਤ ਮਹਾਂਪੁਰਸ਼ਾਂ, ਸੰਗਤਾਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਪਰਦਾਵਾਂ, ਟਕਸਾਲਾਂ, ਸਭਾ ਸੁਸਾਇਟੀਆਂ ਸਭ ਨੂੰ ਅਪੀਲ ਕਰਦਾ ਕਿ ਆਓ 28 ਮਾਰਚ ਨੂੰ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ 11 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ ਕਿਰਪਾਲਤਾ ਕਰੋ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੋ ਵੀ ਸੱਦਾ ਪੰਥਕ ਪਰੰਪਰਾਵਾਂ ਦੀ ਬਹਾਲੀ ਵਾਸਤੇ ਦਿੱਤਾ ਗਿਆ, ਸਾਡਾ ਫਰਜ਼ ਬਣਦਾ ਕਿ ਅਸੀਂ ਸਾਰੇ ਨਿੱਜੀ ਗਿਲੇ ਸ਼ਿਕਵੇ ਭੁਲਾ ਕੇ, ਵਿਚਾਰਾਂ ਦੇ ਵਖਰੇਵੇਂ ਵੀ ਭੁਲਾ ਕੇ, ਗੁਰਮਰਿਆਦਾ ਗੁਰ ਸਿਧਾਂਤਾਂ ਨੂੰ ਲਾਗੂ ਕਰਵਾਉਣ ਵਾਸਤੇ, ਮਾਨ ਮਰਿਆਦਾ ਪੰਥ ਦੀ ਉਸ ਨੂੰ ਬਹਾਲ ਕਰਾਉਣ ਵਾਸਤੇ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਕਰਾਉਣ ਵਾਸਤੇ ਆਪਾਂ ਸਾਰੇ ਇਸ ਇਕੱਤਰਤਾ ਦੇ ਵਿੱਚ ਜਿਹੜਾ ਉਹ ਸ਼ਮੂਲੀਅਤ ਕਰੀਏ। ਸਭ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਮੈਨੂੰ ਪੂਰੀ ਆਸ ਆ ਕਿ ਸਾਰੀਆਂ ਸੰਗਤਾਂ ਇਸ ਬੇਨਤੀ ਨੂੰ ਕਬੂਲ ਕਰਦੇ ਹੋਏ 28 ਮਾਰਚ ਨੂੰ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ 11 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਪਹੁੰਚ ਜਾਓਗੇ। ਉੱਥੋਂ ਫਿਰ ਅੱਗੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਚਾਲਾ ਮਾਰਿਆ ਜਾਊਗਾ। ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਸੰਤ ਬਲਜੀਤ ਸਿੰਘ ਦਾਦੂਵਾਲ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਅਪੀਲ ਕੀਤੀ ਹੈ ਕਿ ਕੱਲ ਗੋਲਡਨ ਗੇਟ ਤੇ ਪਹੁੰਚਿਆ ਜਾਵੇ। ਗੋਲਡਨ ਗੇਟ ਤੇ ਪਹੁੰਚ ਕੇ ਇਸ ਬਜਟ ਇਜਲਾਸ ਦਾ ਜਿਹੜਾ ਸ਼ਾਂਤੀਪੂਰਵਕ ਵਿਰੋਧ ਪ੍ਰਦਰਸ਼ਨ ਹੋਏਗਾ, ਜਿਹੜੀ ਮੰਗ ਹੋਏਗੀ, ਹੁਣ ਮੰਗ ਕੀ ਹੋਏਗੀ? ਮੰਗ ਤਾਂ ਇਹੀ ਹੈ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ ਤੇ ਸੇਵਾ ਮੁਕਤੀ, ਉਹਦੇ ਲਈ ਨਿਯਮ ਬਣਾਏ ਜਾਣ, ਯੋਗਤਾ ਦੇ ਆਧਾਰ ਤੇ ਹੋਵੇ, ਉਹਨਾਂ ਨੂੰ ਹਟਾਉਣ ਦੇ ਲਈ ਕੋਈ ਨਿਯਮ ਹੋਣੇ ਚਾਹੀਦੇ ਨੇ। ਸੋ ਉਹ ਮਤਾ ਲਿਆਂਦਾ ਗਿਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਖੁਦ ਉਸ ਦੇ ਹਾਮੀ ਨੇ, ਉਹ ਚਾਹੁੰਦੇ ਨੇ ਕਿ ਇਹ ਮਤਾ ਆਵੇ।
ਸੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਹ ਗੱਲ ਕਹਿ ਰਹੇ ਹੈ ਕਿ ਹੁਣ ਤੋਂ ਬਾਅਦ ਜਿਹੜੀ ਵੀ ਨਿਯੁਕਤੀ ਸਿੰਘ ਸਾਹਿਬਾਨ ਜਥੇਦਾਰਾਂ ਦੀ ਹੋਏਗੀ, ਉਹ ਸਮੁੱਚੀਆਂ ਸਿੱਖ ਜਥੇਬੰਦੀਆਂ, ਉਹਦੇ 'ਚ ਸਿੱਖ ਸੰਪਰਦਾਵਾਂ, ਬੁੱਢਾ ਦਲ, ਸੰਤ ਸਮਾਜ, ਕਿਸੇ ਨੂੰ ਵੀ ਅਣਡਿੱਠਾ ਨਹੀਂ ਕੀਤਾ ਜਾਏਗਾ, ਅਣਗੌਲਿਆ ਨਹੀਂ ਕੀਤਾ ਜਾਏਗਾ, ਸਭ ਦਾ ਸਤਿਕਾਰ ਕਾਇਮ ਰੱਖਿਆ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਕਿ ਅਹਿਮ ਯੋਗਦਾਨ ਵੀ ਹੋਏਗਾ, ਜਿਹੜੀਆਂ ਨਵੀਆਂ ਨਿਯੁਕਤੀਆਂ ਹੋਣਗੀਆਂ ਉਹਨਾਂ ਦੇ ਵਿੱਚ ਕੋਈ ਸਿਆਸੀ ਦਖਲ ਅੰਦਾਜ਼ੀ ਨਹੀਂ ਹੋਏਗੀ। ਸੋ ਆਪਾਂ ਇੱਕ ਦਰਸ਼ਕੋ, ਕਾਫੀ ਦੇਰ ਤੋਂ ਇਹ ਗੱਲ ਦੇਖੀ ਜਾ ਰਹੀ ਹੈ ਕਿ ਜਦੋਂ ਵੀ ਕਿਸੇ ਸਿੰਘ ਸਾਹਿਬਾਨ ਦੀ ਸੇਵਾ ਮੁਕਤੀ ਹੁੰਦੀ ਹੈ, ਉਹਨਾਂ ਨੂੰ ਅਹੁਦੇ ਤੋਂ ਫਾਰਗ ਕੀਤਾ ਜਾਂਦਾ ਹੈ, ਤਾਂ ਵੱਡੀ ਪੱਧਰ ਤੇ ਇਸ ਦਾ ਵਿਰੋਧ ਹੁੰਦਾ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਇਸ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਸੀ, ਜਿਸ ਕਰਕੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ। ਸੋ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਿਸ਼ਵਾਸ ਦਿਵਾਇਆ ਸਮੁੱਚੀਆਂ ਸਿੱਖ ਜਥੇਬੰਦੀਆਂ ਨੇ, ਖਾਸ ਕਰਕੇ ਵਿਰੋਧ ਕਰਨ ਵਾਲੀਆਂ, ਕਿ ਅੱਗੇ ਤੋਂ ਤੁਹਾਨੂੰ ਅਣਡਿੱਠਾ ਨਹੀਂ ਕੀਤਾ ਜਾਏਗਾ, ਤੁਹਾਡਾ ਸਤਿਕਾਰ ਬਹਾਲ ਰੱਖਿਆ ਜਾਏਗਾ। ਔਰ ਇਹ ਵੀ ਕਿਹਾ ਕਿ ਇਸ ਮਤੇ ਮੁਤਾਬਕ ਜਿਹੜੀ ਨਿਯੁਕਤੀ ਹੈ ਉਹ ਵੀ ਸਤਿਕਾਰਤ ਹੋਏਗੀ ਤੇ ਸੇਵਾ ਮੁਕਤੀ ਵੀ ਸਤਿਕਾਰਤ ਹੋਏਗੀ। ਸੋ ਦਰਸ਼ਕੋ, ਹੁਣ ਕੱਲ੍ਹ ਇਹ ਮਤਾ ਆਏਗਾ, ਮਤੇ 'ਚ ਕੀ ਹੋਏਗਾ ਇਹ ਤਾਂ ਅਜੇ ਆਉਣ ਵਾਲਾ ਸਮਾਂ ਦੱਸੇਗਾ, ਪਰ ਹੁਣ ਇਹ ਜ਼ਰੂਰ ਹੈ ਕਿ ਮਤੇ ਦੇ ਲਈ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.